ਸੋ ਭਗਤ ਕਬੀਰ ਜੀ ਦੇ ਪਾਸ ਬਹੁਤ ਸਾਰੇ ਸਾਧੂ ਮਹਾਤਮਾ, ਜਗਿਆਸੂ, ਬ੍ਰਹਮਚਾਰੀ ਇਕੱਠੇ ਹੋਏ, ਇਕੱਤਰ ਹੋਏ। ਭਗਤ ਕਬੀਰ ਸਾਹਿਬ ਜੀ ਨੂੰ ਸ਼ਾਂਤ ਚਿੱਤ ਬੈਠੇ ਵੇਖ ਕਰਕੇ ਉਹਨਾਂ ਮਹਾਤਮਾ ਨੇ ਬੇਨਤੀ ਕੀਤੀ ਕਿ ਕਬੀਰ ਸਾਹਿਬ ਜੀ, ਇਤਨੀ ਸ਼ਾਂਤੀ ਆਪ ਜੀ ਨੂੰ ਕਿੱਥੋਂ ਪ੍ਰਾਪਤ ਹੋਈ ਹੈ ਜੋ ਤੁਹਾਡੇ ਮਨ ਦੇ ਵਿੱਚ ਕੋਈ ਫੁਰਨਾ ਹੀ ਨਹੀਂ ਫੁਰਦਾ? ਜਿਸ ਤਰ੍ਹਾਂ ਆਪਾਂ ਬੈਠੇ ਹਾਂ ਹੁਣ, ਮਨ ਦੇ ਵਿੱਚ ਕੁਝ ਨਾ ਕੁਝ ਫੁਰਨੇ ਉੱਠਦੇ ਰਹਿੰਦੇ। ਬਾਣੀ ਵੀ ਪੜ੍ਹਦੇ ਹਾਂ, ਸੇਵਾ ਵੀ ਕਰਦੇ ਹਾਂ, ਫਿਰ ਵੀ ਫੁਰਨੇ ਕੋਈ ਨਾ ਕੋਈ ਉੱਠਦੇ ਰਹਿੰਦੇ ਆਪਣੇ ਮਨ ਦੇ ਵਿੱਚ ਵੀ ਆਹ ਕੰਮ ਕਰਨਾ ਜਾਂ ਆਹ ਨਹੀਂ ਕੀਤਾ, ਆਹ ਰਹਿ ਗਿਆ। ਤੇ ਕਹਿਣ ਲੱਗੇ, ਤੁਹਾਡੇ ਮਨ ਦੇ ਵਿੱਚ ਕੋਈ ਫੁਰਨਾ ਹੀ ਨਹੀਂ ਫੁਰਦਾ, ਆਤਮਾਨੰਦ ਦੇ ਵਿੱਚ ਇੱਕ ਰਸ ਦੇ ਵਿੱਚ ਲੀਨ ਰਹਿੰਦੇ ਹੋ, ਆਪ ਨੂੰ ਇਤਨੀ ਠੰਡ ਕਿੱਥੋਂ ਪ੍ਰਾਪਤ ਹੋ ਗਈ ਹੈ? ਤਾਂ ਭਗਤ ਕਬੀਰ ਸਾਹਿਬ ਜੀ ਵਾਹਿਗੁਰੂ ਦੇ ਪਰਮੇਸ਼ਰ ਦੇ ਨਾਮ ਦਾ ਪ੍ਰਤਾਪ ਦੱਸਦੇ ਹਨ ਵੀ ਹੇ ਸੰਤ ਜਨੋ, ਵਾਹਿਗੁਰੂ ਦੇ ਨਾਮ ਕਰਕੇ ਸਾਡਾ ਮਨ ਤਪਨੋਂ ਹਟ ਗਿਆ ਹੈ। ਜਿਸ ਤਰ੍ਹਾਂ ਮਹਾਰਾਜ ਜੀ ਬਾਣੀ ਦੇ ਵਿੱਚ ਫਰਮਾਨ ਕਰਦੇ, ਜੀਉ ਤਪਤ ਹੈ ਬਾਰੋ ਬਾਰ, ਪ੍ਰਾਣੀ ਦਾ ਜੀ ਤਪਦਾ ਰਹਿੰਦਾ, ਵਿਸ਼ਿਆਂ ਦੇ ਵਿੱਚ ਤਪਦਾ ਰਹਿੰਦਾ, ਚਿੰਤਾ ਦੇ ਵਿੱਚ ਤਪਦਾ ਰਹਿੰਦਾ। ਨਾਮ ਦੇ ਕਰਕੇ ਹੀ ਸਾਡੇ ਅੰਦਰ ਬਲਦੀ ਹੋਈ ਜਿਹੜੀ ਅੱਗ ਸ਼ਾਂਤ ਹੋ ਗਈ ਹੈ। ਵਿਸ਼ਿਆਂ ਦੀ ਅੱਗ, ਪਦਾਰਥ ਪਾਉਣ ਦੀ ਅੱਗ, ਜਿਸ ਕਰਕੇ ਅਸੀਂ ਇਕਾਗਰ ਚਿੱਤ ਹੋ ਕਰਕੇ ਬੈਠੇ ਰਹਿੰਦੇ ਹਾਂ। ਇਹ ਸਾਡੇ ਵਰਗੇ ਕਲਯੁਗੀ ਜੀਵ ਨੂੰ ਸਮਝਾਉਣ ਵਾਸਤੇ ਸਾਧ ਸੰਗਤ ਜੀ ਉਪਦੇਸ਼ ਕਥਨ ਕਰਦੇ ਭਗਤ ਕਬੀਰ ਸਾਹਿਬ ਜੀ। ਅਬ ਮੋਹਿ ਜਲਤ ਰਾਮ ਜਲ ਪਾਇਆ। ਵੀ ਹੇ ਸੰਤ ਜਨੋ, ਪਹਿਲਾਂ ਮੋਹਿ ਭਾਵ ਅਸੀਂ ਵਾਹਿਗੁਰੂ ਦੇ ਵਿਛੋੜੇ ਦੀ ਅੱਗ ਦੇ ਵਿੱਚ ਜਲਤ ਸੜ ਰਹੇ ਸੀ, ਪਰ ਹੁਣ ਅਸੀਂ ਰਾਮ ਵਾਹਿਗੁਰੂ ਜੋ ਹੈ ਰਮਿਆ ਹੋਇਆ, ਸਭੇ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਰਾਮ ਪਰਮਾਤਮਾ ਜਿਹੜਾ ਸਾਰੇ ਪਾਸੇ ਰਮਿਆ ਹੋਇਆ ਹੈ। ਮਹਾਰਾਜ ਕਹਿੰਦੇ, ਹੇ ਸੰਤ ਜਨੋ, ਅਸੀਂ ਵਾਹਿਗੁਰੂ ਦੇ ਵਿਛੋੜੇ ਦੀ ਅੱਗ ਨੂੰ ਬੁਝਾ ਦਿੱਤਾ ਹੈ ਨਾਮ ਦੇ ਨਾਲ। ਵਿਛੋੜੇ ਦੀ ਅੱਗ ਦੇ ਵਿੱਚ ਜਲ ਰਹੇ ਸੀ, ਸੜ ਰਹੇ ਸੀ, ਹੁਣ ਅਸੀਂ ਪਰਮਾਤਮਾ ਰੂਪੀ ਜਲ ਪਾਣੀ ਨੂੰ ਪਾ ਲਿਆ ਹੈ। ਪਹਿਲਾਂ ਅਸੀਂ ਮੋਹ ਆਦਿਕ ਦੀ ਤ੍ਰਿਸ਼ਨਾ ਰੂਪੀ ਅੱਗ ਦੇ ਵਿੱਚ ਸੜਦੇ ਸੀ, ਹੁਣ ਅਸੀਂ ਸ਼ਾਂਤੀ ਦੇਣ ਵਾਲਾ ਰਾਮ ਰੂਪੀ ਜਲ ਸਤਿਗੁਰਾਂ ਦੇ ਪਾਸੋਂ ਪ੍ਰਾਪਤ ਕੀਤਾ ਹੈ।
ਸਾਧ ਸੰਗਤ ਜੀ, ਜਿਸ ਵੇਲੇ ਭਗਤ ਕਬੀਰ ਸਾਹਿਬ ਜੀ ਭਗਤੀ ਕਰਦੇ ਸੀ ਤਾਂ ਵਾਹਿਗੁਰੂ ਦੇ ਵਿਛੋੜੇ ਕਰਕੇ ਹਿਰਦਾ ਬਹੁਤ ਤਪਦਾ ਸੀ। ਇੱਕ ਦਿਨ ਭਗਤੀ ਕਰਦਿਆਂ ਨੂੰ ਆਕਾਸ਼ਬਾਣੀ ਹੋਈ ਵੀ ਹੇ ਕਬੀਰ, ਗੁਰੂ ਤੋਂ ਉਪਦੇਸ਼ ਲਏ ਤੋਂ ਬਿਨਾਂ ਕਲਿਆਣ ਨਹੀਂ ਹੁੰਦਾ, ਵੀ ਗੁਰੂ ਦੇ ਉਪਦੇਸ਼ ਤੋਂ ਬਿਨਾਂ ਮੇਰੀ ਭਾਵ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਣੀ। ਕਬੀਰ ਸਾਹਿਬ ਜੀ ਨੇ ਕਿਹਾ ਵੀ ਮੈਂ ਗੁਰੂ ਕਿਸ ਨੂੰ ਧਾਰਨ ਕਰਾਂ ਪ੍ਰਭੂ? ਤਾਂ ਆਕਾਸ਼ਬਾਣੀ ਹੋਈ, ਰਾਮਾਨੰਦ ਨੂੰ ਆਪਣਾ ਗੁਰੂ ਧਾਰਨ ਕਰ, ਰਾਮਾਨੰਦ ਨੂੰ। ਤੇ ਕਬੀਰ ਸਾਹਿਬ ਜੀ ਕਹਿਣ ਲੱਗੇ, ਰਾਮਾਨੰਦ ਜੀ ਤਾਂ ਨੀਵੀਂ ਜਾਤੀ ਵਾਲਿਆਂ ਨੂੰ ਉਪਦੇਸ਼ ਨਹੀਂ ਦਿੰਦੇ, ਮੈਂ ਸੁਣਿਆ। ਤਾਂ ਉਸ ਵਕਤ ਆਕਾਸ਼ਬਾਣੀ ਨੇ ਕਬੀਰ ਸਾਹਿਬ ਜੀ ਨੂੰ ਕਿਹਾ ਵੀ ਰਾਮਾਨੰਦ ਸਵੇਰੇ ਇਸ਼ਨਾਨ ਕਰਨ ਜਾਂਦਾ ਹੈ, ਉਸ ਵਕਤ ਤੂੰ ਰਸਤੇ ਦੇ ਵਿੱਚ ਲੰਮਾ ਪੈ ਜਾਵੀਂ, ਉਹ ਆਪ ਹੀ ਤੈਨੂੰ ਉਪਦੇਸ਼ ਦੇ ਦੇਵੇਗਾ। ਸੋ ਸਾਧ ਸੰਗਤ ਜੀ, ਭਗਤ ਕਬੀਰ ਸਾਹਿਬ ਜੀ ਨੇ ਇਸੇ ਪ੍ਰਕਾਰ ਕੀਤਾ। ਉਹ ਕਾਸ਼ੀ ਦੇ ਵਿੱਚ ਬ੍ਰਹਮ ਘਾਟ ਤੇ ਰਾਹ ਦੇ ਉੱਤੇ ਲੰਮੇ ਪੈ ਗਏ। ਉਧਰੋਂ ਰਾਮਾਨੰਦ ਜੀ ਇਸ਼ਨਾਨ ਕਰਨ ਦੇ ਲਈ ਆ ਗਏ। ਹਨੇਰਾ ਹੋਣ ਕਰਕੇ ਰਾਮਾਨੰਦ ਜੀ ਦੇ ਪੈਰਾਂ ਦਾ ਠੇਡਾ ਕਬੀਰ ਸਾਹਿਬ ਜੀ ਨੂੰ ਲੱਗਾ, ਦਿਖਿਆ ਨਹੀਂ ਵੀ ਇਹ ਲੰਮੇ ਪਏ ਹਨ। ਤਾਂ ਖੜਾਮ ਦੀ ਠੋਕਰ ਲੱਗਣ ਕਰਕੇ ਸਰੀਰ ਨੂੰ ਤਕਲੀਫ ਹੋਈ, ਕਬੀਰ ਸਾਹਿਬ ਜੀ ਰੋ ਪਏ। ਭਾਈ ਲਹਿਣਾ ਸਿੰਘ ਜੀ ਕਬੀਰ ਪੰਥੀ ਜੀ ਨੇ ਉਸ ਵੇਲੇ ਕਬੀਰ ਸਾਹਿਬ ਜੀ ਦੀ ਉਮਰ ਸੱਤ ਵਰੇ ਦੀ, ਸੱਤ ਸਾਲ ਦੀ ਲਿਖੀ ਹੈ। ਤੇ ਤਦੋਂ ਰਾਮਾਨੰਦ ਜੀ ਨੇ ਕਿਹਾ ਵੀ ਬੱਚਾ ਰੋਏ ਨਾਹੀ ਰਾਮ ਕਹੋ। ਤਾਂ ਭਗਤ ਕਬੀਰ ਸਾਹਿਬ ਜੀ ਉਸੇ ਵੇਲੇ ਰਾਮ ਰਾਮ ਕਰਨ ਲੱਗ ਪਏ। ਰਾਮ ਜਿਹੜਾ ਰਮਿਆ ਹੋਇਆ ਪਰਮੇਸ਼ਰ ਹੈ, ਵਾਹਿਗੁਰੂ ਪਰਮੇਸ਼ਰ ਹੈ ਜੀ। ਤੇ ਕਬੀਰ ਸਾਹਿਬ ਜੀ ਉਸ ਵੇਲੇ ਰਾਮ ਰਾਮ ਕਹਿਣ ਲੱਗ ਪਏ। ਇਸ ਪ੍ਰਕਾਰ ਇਹਨਾਂ ਨੇ ਉਪਦੇਸ਼ ਪ੍ਰਾਪਤ ਕੀਤਾ। ਕਬੀਰ ਜੀ ਦਾ ਪ੍ਰਤਾਪ ਬਹੁਤ ਸਾਧ ਸੰਗਤ ਜੀ ਵੱਧ ਗਿਆ। ਉਸ ਵੇਲੇ ਰਾਮਾਨੰਦ ਜੀ ਦੇ ਚੇਲਿਆਂ ਨੇ ਰਾਮਾਨੰਦ ਜੀ ਨੂੰ ਸ਼ਿਕਾਇਤ ਕੀਤੀ ਵੀ ਭਗਤ ਕਬੀਰ ਜੀ ਦਾ ਪ੍ਰਤਾਪ ਵੱਧ ਗਿਆ ਹੈ, ਸਾਨੂੰ ਕੋਈ ਪੁੱਛਦਾ ਵੀ ਨਹੀਂ, ਤੁਸੀਂ ਆਪ ਹੀ ਉਸ ਨੀਵੀਂ ਜਾਤ ਵਾਲੇ ਨੂੰ ਗੁਰੂ ਦਕਸ਼ਨਾ ਦਿੱਤੀ ਹੈ। ਰਾਮਾਨੰਦ ਜੀ ਕਹਿਣ ਲੱਗੇ, ਮੈਂ ਤਾਂ ਕਦੇ ਨੀਵੀਂ ਜਾਤ ਵਾਲੇ ਨੂੰ ਉਪਦੇਸ਼ ਹੀ ਨਹੀਂ ਦਿੱਤਾ। ਚੇਲੇ ਕਹਿਣ ਲੱਗੇ, ਕਬੀਰ ਕਹਿੰਦਾ ਹੈ ਵੀ ਮੇਰਾ ਗੁਰੂ ਰਾਮਾਨੰਦ ਹੈ। ਰਾਮਾਨੰਦ ਜੀ ਕਹਿੰਦੇ, ਫਿਰ ਜਾਓ, ਫਿਰ ਉਸ ਨੂੰ ਇੱਥੇ ਬੁਲਾ ਕਰਕੇ ਲਿਆਓ। ਭਗਤ ਕਬੀਰ ਸਾਹਿਬ ਜੀ ਆ ਗਏ ਤਾਂ ਇਹਨਾਂ ਨੇ ਭਗਤਾ ਜੀ ਨੂੰ ਪੁੱਛਿਆ, ਭਗਤ ਕਬੀਰ ਸਾਹਿਬ ਜੀ ਨੂੰ ਬਿਠਾ ਕਰਕੇ ਵੀ ਇਹ ਤੁਸੀਂ ਕਿਹਦੇ ਤੋਂ, ਮੈਂ ਤਾਂ ਤੈਨੂੰ ਆਪਣਾ ਚੇਲਾ ਬਣਾਇਆ ਹੀ ਨਹੀਂ, ਤੂੰ ਇਹ ਕਿਸ ਤਰ੍ਹਾਂ ਕਹਿਣਾ ਹੈ ਵੀ ਰਾਮਾਨੰਦ ਮੇਰਾ ਗੁਰੂ ਹੈ। ਕਹਿਣ ਲੱਗਿਆ, ਜਿਸ ਵੇਲੇ ਤੁਸੀਂ ਮੈਂ ਰਾਹ ਦੇ ਵਿੱਚ ਲੰਮਾ ਪਿਆ, ਤੁਸੀਂ ਮੈਨੂੰ ਆਖਿਆ ਬੱਚਾ ਰਾਮ ਰਾਮ ਬੋਲ, ਬਸ ਉਸੇ ਵੇਲੇ ਮੈਂ ਰਾਮ ਰਾਮ ਕਹਿਣਾ ਸ਼ੁਰੂ ਕਰ ਦਿੱਤਾ। ਔਰ ਸਾਧ ਸੰਗਤ ਜੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਕਾਸ਼ੀ ਦੇ ਵਿੱਚ ਗਏ, ਉੱਥੇ ਬਹੁਤ ਭਗਤ ਸਤਿਗੁਰੂ ਮਹਾਰਾਜ ਜੀ ਨੂੰ ਮਿਲੇ ਹਨ। ਕਬੀਰ ਜੀ ਯਾਤਰਾ ਤੋਂ ਆ ਰਹੇ ਸਨ, ਕਾਸ਼ੀ ਤੋਂ ਬਾਹਰ ਗੁਰੂ ਮਹਾਰਾਜ ਜੀ ਦੇ ਨਾਲ ਮਿਲਾਪ ਹੋਇਆ। ਉਸ ਵੇਲੇ ਭਗਤ ਜੀ ਦੀ ਇੱਕ ਸੌ ਛੇ ਸਾਲ ਦੀ ਉਮਰ ਸੀ। ਭਗਤ ਕਬੀਰ ਸਾਹਿਬ ਜੀ ਪਹਿਲਾਂ ਸਰਗੁਣ ਦੇ ਉਪਾਸਕ ਸਨ, ਤਾਂ ਉਦੋਂ ਗੁਰੂ ਮਹਾਰਾਜ ਦੇ ਮਿਲਣ ਕਰਕੇ ਇਹਨਾਂ ਨੇ ਨਿਰਗੁਣ ਸਰਗੁਣ ਦੀ ਏਕਤਾ ਦੀ ਭਗਤੀ ਕੀਤੀ। ਔਰ ਕਬੀਰ ਪੰਥੀਏ ਭਾਈ ਲਹਿਣਾ ਸਿੰਘ ਜੀ, ਉਹ ਭਗਤ ਕਬੀਰ ਸਾਹਿਬ ਜੀ ਦੀ ਤਵਾਰੀਖ ਦੇ ਵਿੱਚ ਉਹਨਾਂ ਲਿਖਿਆ ਹੈ ਕਿ ਉਦੋਂ ਦੀ ਉਗਾਹੀ ਦਿੰਦੇ ਹਨ ਵੀ ਸਾਰੇ ਭਗਤਾਂ ਦਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਮਿਲਾਪ ਹੋਇਆ ਹੈ। ਔਰ ਗਿਆਨੀ ਗਿਆਨ ਸਿੰਘ ਜੀ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਭਗਤਾਂ ਦਾ ਮਿਲਣਾ ਦੱਸਿਆ ਹੈ। ਰਾਮ ਉਦਕ ਤਨ ਜਲਤ ਬੁਝਾਇਆ। ਹੇ ਸੰਤ ਜਨੋ, ਰਾਮ ਵਾਹਿਗੁਰੂ ਦੇ ਨਾਮ ਰੂਪੀ ਉਦਕ ਜਲ ਨੇ ਮੇਰੇ ਤਨ, ਮੇਰੇ ਸਰੀਰ ਦੇ ਵਿੱਚੋਂ ਵਿਛੋੜੇ ਦੇ ਜਲਤ ਸਾੜ ਨੂੰ ਬੁਝਾ ਦਿੱਤਾ ਹੈ। ਹੁਣ ਕਿਸੇ ਨੂੰ ਆਪਣੇ ਮਾਤਾ ਪਿਤਾ ਦਾ ਵਿਛੋੜਾ ਹੁੰਦਾ, ਕਿਸੇ ਨੂੰ ਭੈਣ ਭਰਾ ਦਾ, ਸੱਜਣ ਮਿੱਤਰ ਦਾ, ਪਰ ਭਗਤ ਕਬੀਰ ਸਾਹਿਬ ਜੀ ਕਹਿੰਦੇ ਸਾਨੂੰ ਤਾਂ ਪਰਮੇਸ਼ਰ ਦਾ ਵਿਛੋੜਾ ਹੈ। ਸਰੀਰ ਦੇ ਵਿੱਚੋਂ ਵਿਛੋੜੇ ਦੇ ਜਲਤ ਸਾੜ ਨੂੰ ਬੁਝਾ ਦਿੱਤਾ ਹੈ। ਰਾਮ ਰੂਪੀ ਅੰਮ੍ਰਿਤ ਜਲ ਦੇ ਨਾਲ ਤਨ ਜਿਹੜਾ ਹੈ, ਇਹ ਸੂਖਮ ਸਰੀਰ ਭਾਵ ਅੰਤਸਕਰਨ ਦੇ ਵਿੱਚ ਵੀ ਵਿਛੋੜੇ ਦੀ ਜਿਹੜੀ ਜਲਨ ਸੀ, ਮਨ ਬੁੱਧੀ ਇਹਨਾਂ ਦੇ ਵਿੱਚ ਵੀ ਵਿਛੋੜੇ ਦੀ ਜਲਨ ਨੂੰ ਬੁਝਾ ਦਿੱਤਾ ਹੈ। ਭਾਵ ਮਨ ਸ਼ਾਂਤ ਅਵਸਥਾ ਦੇ ਵਿੱਚ ਹੁਣ ਟਿਕ ਗਿਆ ਹੈ। ਰਹਾਉ। ਵਿਸ਼ਰਾਮ ਦੇ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਕਥਨ ਕਰਦੇ ਹਨ। ਫਿਰ ਪ੍ਰਸ਼ਨ ਕੀਤਾ ਵੀ ਇਹ ਸੁਣ ਕਰਕੇ ਕੋਲ ਬੈਠੇ ਮਹਾਤਮਾ ਨੇ ਕਿਹਾ ਕਿ ਕਬੀਰ ਸਾਹਿਬ ਜੀ, ਮਨ ਨੂੰ ਮਾਰਨ ਦੇ ਲਈ ਤਾਂ ਘਰ-ਬਾਰ ਛੱਡ ਕਰਕੇ ਜੰਗਲਾਂ ਦੇ ਵਿੱਚ ਜਾਣਾ ਪੈਂਦਾ ਹੈ, ਪਰ ਤੁਸੀਂ ਤਾਂ ਘਰ ਪਰਿਵਾਰ ਦੇ ਵਿੱਚ ਰਹਿ ਰਹੇ ਹੋ।
ਤਾਂ ਕਬੀਰ ਸਾਹਿਬ ਜੀ ਫਰਮਾਉਂਦੇ ਹਨ, ਉੱਤਰ ਦਿੰਦੇ ਹਨ, ਮਨ ਮਾਰਨ ਕਾਰਣ ਬਨ ਜਾਈਐ। ਵੀ ਹੇ ਮਹਾਤਮਾ ਜਨੋ, ਜੇ ਮਨ ਦੇ ਮੰਦੇ ਸੁਭਾਅ ਨੂੰ, ਭੈੜੇ ਸੁਭਾਅ ਨੂੰ ਮਾਰਨ ਦੇ ਵਾਸਤੇ ਜੰਗਲਾਂ ਦੇ ਵਿੱਚ ਬਨ ਪ੍ਰਸਤੀ ਬਣ ਕਰਕੇ ਜਾ ਕਰਕੇ ਜੰਗਲਾਂ ਦੇ ਵਿੱਚ ਰਹੀਏ, ਤਾਂ ਬਨ ਪ੍ਰਾਣੀਆਂ ਦੇ ਪਾਣੀਆਂ ਦੇ ਕਿਨਾਰੇ ਜਾ ਕਰਕੇ ਰਹੀਏ, ਜੰਗਲਾਂ ਦੇ ਵਿੱਚ ਰਹੀਏ, ਪਾਣੀਆਂ ਦੇ ਕਿਨਾਰੇ 'ਤੇ ਜਾ ਕਰਕੇ ਰਹੀਏ, ਭੇਖਾਂ ਨੂੰ ਧਾਰਨ ਕਰ ਲਈਏ ਅਨੇਕ ਪ੍ਰਕਾਰ ਦੇ, ਅਨੇਕ ਪ੍ਰਕਾਰ ਦੇ ਵੇਦ ਪਾਠ ਆਦਿਕ ਰੂਪ ਪਾਠ ਵੀ ਕਰੀਏ, ਜੰਗਲ ਦੇ ਵਿੱਚ ਜਾ ਕਰਕੇ ਕਰਮ ਕਾਂਡ ਕਰੀਏ, ਪਰ ਸੋ ਜਲ ਬਿਨ ਭਗਵੰਤ ਨਾ ਪਾਈਐ। ਪਰ ਉਹ ਜਲ, ਉਹ ਪਾਣੀ ਰੂਪ ਪਰਮਾਤਮਾ ਜੋ ਤ੍ਰਿਸ਼ਨਾ, ਕਾਲ, ਮੋਹ, ਕ੍ਰੋਧ ਆਦਿ ਅੱਗ ਨੂੰ ਬੁਝਾਉਣ ਵਾਲਾ ਹੈ, ਇਹਨਾਂ ਵਿਕਾਰਾਂ ਦੀ ਅੱਗ ਨੂੰ ਬੁਝਾਉਣ ਵਾਲਾ ਹੈ, ਲੋਭ ਲਾਲਚ ਨੂੰ ਬੁਝਾਉਣ ਵਾਲਾ ਹੈ, ਖਤਮ ਕਰਨ ਵਾਲਾ ਹੈ, ਉਹ ਭਗਵੰਤ ਪਰਮਾਤਮਾ ਦੀ, ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਬਗੈਰ ਉਹਦੀ ਪ੍ਰਾਪਤੀ ਨਹੀਂ ਹੁੰਦੀ, ਪਾਇਆ ਨਹੀਂ ਜਾ ਸਕਦਾ। ਜਿੱਥੇ ਮਰਜ਼ੀ ਚਲੇ ਜਾਈਏ, ਜੰਗਲਾਂ ਦੇ ਵਿੱਚ ਚਲੇ ਜਾਈਏ, ਘਰ ਬਾਰ ਛੱਡ ਦਈਏ। ਜਿਹ ਪਾਵਕ ਸੁਰ ਨਰ ਹੈ ਜਾਰੇ, ਜਿਸ ਕਾਲ ਦੀ ਪਾਵਕ, ਜਿਸ ਕਾਲ ਦੀ ਅੱਗ ਨੇ, ਮਾਇਆ ਤ੍ਰਿਸ਼ਨਾ ਰੂਪ ਪਾਵਕ ਅੱਗ ਨੇ, ਸੁਰ ਭਾਵ ਦੇਵਤੇ, ਦੇਵਤੇ ਭੋਗਣ ਰੂਪ ਪੂਜਾ ਕਰਾਉਣ ਰੂਪ ਤੇ ਨਰ ਭਾਵ ਮਨੁੱਖ, ਮਾਇਆ ਨੂੰ ਸੰਗ੍ਰਹਿ ਕਰਨ ਰੂਪ ਵਿਸ਼ੇ ਭੋਗਣ ਸਾਰੇ ਹੀ ਸਾੜ ਦਿੱਤੇ ਹਨ। ਰਾਮ ਉਦਕ ਜਨ ਜਲਤ ਉਬਾਰੇ। ਹੇ ਮਹਾਤਮਾ ਜਨੋ, ਸਾਨੂੰ ਦਾਸਾਂ ਨੂੰ ਤਾਂ ਵਾਹਿਗੁਰੂ ਦੇ ਨਾਮ ਰੂਪੀ ਉਦਕ ਪਾਣੀ ਨੇ ਜਲਤ ਸੜਦਿਆਂ ਹੋਇਆਂ ਨੂੰ ਬਚਾ ਲਿਆ ਹੈ। ਫਿਰ ਸਾਧੂ ਜਨ ਕਹਿਣ ਲੱਗੇ, ਕਬੀਰ ਸਾਹਿਬ ਜੀ, ਜਿਸ ਵਾਹਿਗੁਰੂ ਦੇ ਨਾਮ ਰੂਪੀ ਜਲ ਦੇ ਨਾਲ ਤੁਹਾਨੂੰ ਸ਼ਾਂਤੀ ਪ੍ਰਾਪਤ ਹੋਈ ਹੈ, ਉਹ ਪਰਮੇਸ਼ਰ ਕਿੱਥੇ ਰਹਿੰਦਾ ਹੈ, ਉਹਦਾ ਵਾਸਾ ਕਿੱਥੇ ਹੈ? ਭਵ ਸਾਗਰ ਸੁਖ ਸਾਗਰ ਮਾਹੀ, ਪੀਵ ਰਹੇ ਜਲ ਨਿਖੁਟਤ ਨਾਹੀ। ਭਗਤ ਕਬੀਰ ਸਾਹਿਬ ਜੀ ਉੱਤਰ ਦਿੰਦੇ, ਹੇ ਸੰਤ ਜਨੋ, ਉਹ ਸੁਖ ਸੁੱਖਾਂ ਦਾ ਸਾਗਰ, ਸੁੱਖਾਂ ਦਾ ਸਮੁੰਦਰ ਵਾਹਿਗੁਰੂ ਭਵ ਭਾਵ ਸੰਸਾਰ ਸਾਗਰ ਭਾਵ ਸੰਸਾਰ ਸਮੁੰਦਰ ਦੇ ਵਿੱਚ ਹੀ ਹੈ, ਸੰਸਾਰ ਦੇ ਵਿੱਚ ਹੀ ਹੈ।
ਇਸ ਦੇ ਵਿੱਚੋਂ ਹੀ ਉਸ ਦੀ ਪ੍ਰਾਪਤੀ ਹੁੰਦੀ ਹੈ। ਜਿਹੜੇ ਸੁੱਖਾਂ ਦੇ ਸਮੁੰਦਰ ਪਰਮਾਤਮਾ ਦੇ ਵਿੱਚ ਪਰਚਦੇ ਹਨ, ਉਹ ਅੰਮ੍ਰਿਤ ਨਾਮ ਰੂਪੀ ਜਲ ਨੂੰ, ਪਾਣੀ ਨੂੰ ਪੀਂਦੇ ਰਹਿੰਦੇ ਹਨ। ਇਹ ਅੰਮ੍ਰਿਤ ਰੂਪੀ ਜਲ ਨਿਖੁੱਟਤ ਕਦੇ ਮੁੱਕਣ ਵਾਲਾ ਨਹੀਂ ਹੈ। ਇਹ ਨਾਮ ਰੂਪ ਜਲ ਐਸਾ ਹੈ, ਇਹ ਧਨ ਨਿਖੁੱਟ ਨਿਖੁੱਟੈ ਨਾ ਜਾਏ, ਇਹ ਮੁੱਕਣ ਵਾਲਾ ਨਹੀਂ ਹੈ। ਕਬੀਰ ਸਾਹਿਬ ਜੀ, ਅਸੀਂ ਆਪਣੀ ਤਪਤ ਨੂੰ ਕਿਵੇਂ ਬੁਝਾਈਏ, ਫਿਰ ਪ੍ਰਸ਼ਨ ਕੀਤਾ ਉਹਨਾਂ। ਤਾਂ ਕਬੀਰ ਸਾਹਿਬ ਜੀ ਉੱਤਰ ਦਿੰਦੇ ਹਨ, ਕਹਿ ਕਬੀਰ ਭਜ ਸਾਰੰਗ ਪਾਨੀ, ਰਾਮ ਉਦਕ ਮੇਰੀ ਤਿਖਾ ਬੁਝਾਨੀ। ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ, ਹੇ ਸੰਤ ਜਨੋ, ਵਾਹਿਗੁਰੂ ਨੇ ਗੈਂਡੇ ਦੇ ਸਿੰਗਾਂ ਵਾਲੇ ਸਾਰੰਗ ਧਨੁੱਖ ਨੂੰ ਆਪਣੀ ਪਾਣੀ ਆਪਣੇ ਹੱਥਾਂ ਦੇ ਵਿੱਚ ਪਕੜਿਆ ਹੋਇਆ ਹੈ। ਉਸ ਨੂੰ ਭਜ, ਉਹਦਾ ਭਾਵ ਉਹਦਾ ਭਜਨ ਕਰੋ, ਸਿਮਰਨ ਕਰੋ। ਜਿਵੇਂ ਸਾਰੰਗ ਬਬੀਹਾ ਪਾਣੀ ਸਵਾਤੀ ਬੂੰਦ ਦੀ ਪ੍ਰਾਪਤੀ ਦੇ ਲਈ ਪ੍ਰਯੋ ਪ੍ਰਯੋ ਕਰਕੇ ਜਪਦਾ ਹੈ, ਉਸੇ ਤਰ੍ਹਾਂ ਜਪਣਾ ਕਰੋ ਭਾਈ। ਜੋ ਸਾਰਿਆਂ ਦੇ ਪਾਣੀ ਹੱਥਾਂ ਭਾਵ ਇੰਦਰੀਆਂ ਤੇ ਰਿੰਗ ਭਾਵ ਹਿਰਦਿਆਂ ਆਦਿਕਾਂ ਨੂੰ ਸ੍ਰੇਸ਼ਟਾਈ ਬਖਸ਼ਣ ਵਾਲਾ ਬ੍ਰਹਮ ਚੇਤਨ ਹੈ, ਉਹਦਾ ਭਜਨ ਕਰੋ ਪਰਮਾਤਮਾ ਦਾ। ਵਾਹਿਗੁਰੂ ਦੇ ਨਾਮ ਰੂਪੀ ਉਦਕ ਭਾਵ ਜਲ ਨੇ, ਪ੍ਰਭੂ ਰੂਪੀ ਜਲ ਨੇ ਮੇਰੇ ਵਿਛੋੜੇ, ਮੇਰੇ ਤ੍ਰਿਸ਼ਨਾ ਦੀ ਤ੍ਰੇਹ ਨੂੰ ਬੁਝਾ ਦਿੱਤਾ ਹੈ। ਗਉੜੀ ਕਬੀਰ ਜੀ, ਮਾਧਵ ਜਲ ਕੀ ਪਿਆਸ ਨਾ ਜਾਏ। ਹੇ ਮਾਧੋ, ਮਾਧੋ ਮਾਇਆ ਦਾ ਪਤੀ ਵਾਹਿਗੁਰੂ, ਇਹ ਵੀ ਪਰਮਾਤਮਾ ਦਾ ਨਾਮ ਹੈ। ਹੇ ਮਾਧੋ ਮਾਇਆ ਦੇ ਪਤੀ ਵਾਹਿਗੁਰੂ, ਸਾਡੇ ਵਿੱਚੋਂ ਨਾਮ ਰੂਪੀ ਜਲ ਭਾਵ ਪਾਣੀ ਦੀ ਪਿਆਸ ਤ੍ਰੇਹ ਨਾ ਜਾਵੇ, ਭਾਵ ਮਹਾਰਾਜ ਕਿਰਪਾ ਕਰੋ, ਭਾਵ ਨਾਮ ਜਪਦੇ ਰਹੀਏ। ਇਹ ਨਾਮ ਰੂਪੀ ਜਲ ਪਾਣੀ ਦੇ ਹਿਰਦੇ ਦੇ ਵਿੱਚ ਆਉਣ ਕਰਕੇ ਨਾਮ ਜਪਣ ਦੀ ਇੱਛਾ ਰੂਪ ਅਗਨੀ ਜਿਹੜੀ ਹੈ, ਅੱਗ ਜਿਹੜੀ ਹੈ, ਬਹੁਤ ਜ਼ਿਆਦਾ ਉੱਠ ਖਲੋਤੀ ਹੈ। ਭਾਵ ਰੋਮ ਰੋਮ ਦੇ ਵਿੱਚ ਆਪ ਜੀ ਦਾ ਸਿਮਰਨ ਕਰੀਏ ਮਹਾਰਾਜ। ਜਲ ਮਹਿ ਅਗਨ ਉਠੀ ਅਧਿਕਾਏ, ਰੋਮ ਰੋਮ ਮਹਾਰਾਜ ਆਪ ਦਾ ਸਿਮਰਨ ਕਰੀਏ। ਹੇ ਮਾਧੋ ਮਾਇਆ ਦੇ ਪਤੀ ਪਰਮਾਤਮਾ ਵਾਹਿਗੁਰੂ, ਆਪ ਜੀ ਦੇ ਨਾਮ ਰੂਪੀ ਜਲ ਦੀ ਸਾਡੇ ਅੰਦਰ ਬਹੁਤ ਪਿਆਸ ਲੱਗੀ ਹੋਈ ਹੈ। ਆਪ ਜੀ ਐਸੀ ਕਿਰਪਾ ਦ੍ਰਿਸ਼ਟੀ ਕਰੋ ਵੀ ਇਹ ਕਦੇ ਵੀ ਜਾਵੇ ਨਾ, ਹਰ ਵਕਤ ਹੀ ਬਣੀ ਰਹੇ। ਹੇ ਵਾਹਿਗੁਰੂ, ਜਦੋਂ ਅਧਿਕਾਏ ਬਹੁਤ ਜ਼ਿਆਦਾ ਆਪ ਦਾ ਨਾਮ ਰੂਪੀ ਜਲ ਸਾਡੇ ਹਿਰਦੇ ਦੇ ਵਿੱਚ ਪ੍ਰਾਪਤ ਹੋ ਗਿਆ, ਤਾਂ ਉਸ ਵੇਲੇ ਤ੍ਰਿਸ਼ਨਾ ਰੂਪੀ ਅੱਗ ਅੰਦਰੋਂ ਉੱਠ ਭਾਵ ਨਿਵਰਤ ਹੋ ਗਈ ਹੈ।
ਤ੍ਰਿਸ਼ਨਾ ਦੀ ਅੱਗ ਹੁਣ ਬੁਝ ਗਈ ਹੈ। ਹੇ ਮਾਧੋ, ਹੇ ਵਾਹਿਗੁਰੂ, ਹੇ ਰਾਮ, ਜਿਨ੍ਹਾਂ ਨੂੰ ਪਦਾਰਥ ਰੂਪੀ ਜਲ ਦੀ ਪਿਆਸ ਤ੍ਰੇਹ ਲੱਗੀ ਹੈ, ਪਦਾਰਥਾਂ ਦੀ ਲੋਭ ਲਾਲਚ ਹੈ, ਉਹ ਕਦੇ ਵੀ ਨਹੀਂ ਜਾਂਦੀ। ਉਹਨਾਂ ਦੇ ਹਿਰਦੇ ਦੇ ਵਿੱਚ ਪਦਾਰਥਾਂ ਦੀ ਪਿਆਸਾ ਰੂਪ ਤੇ ਜਲ ਦੀ ਤ੍ਰਿਸ਼ਨਾ ਰੂਪ ਅੱਗ ਉੱਠ ਖਲੋਤੀ ਹੈ। ਰਹਾਉ। ਵਿਸ਼ਰਾਮ ਦੇ ਕਰਕੇ ਮਹਾਰਾਜ ਜੀ ਕਥਨ ਕਰਦੇ ਹਨ। ਤੂੰ ਜਲ ਨਿਧ ਹਉ ਜਲ ਕਾ ਮੀਨ, ਜਲ ਮਹਿ ਰਹੋ ਜਲ ਹੈ ਬਿਨ ਖੀਨ। ਹੇ ਵਾਹਿਗੁਰੂ, ਤੂੰ ਨਾਮ ਰੂਪੀ ਜਲ ਭਾਵ ਪਾਣੀ ਦਾ ਨਿਧ ਖਜ਼ਾਨਾ ਭਾਵ ਸਮੁੰਦਰ ਹੈ। ਹਉ ਭਾਵ ਮੈਂ ਆਪ ਦੇ ਨਾਮ ਰੂਪੀ ਜਲ ਪਾਣੀ ਦਾ ਰਹਿਣ ਵਾਲਾ ਮੀਨ ਮੱਛੀ ਦੀ ਤਰ੍ਹਾਂ ਹਾਂ। ਜਿਵੇਂ ਮੱਛ ਪਾਣੀ ਦੇ ਵਿੱਚ ਰਹਿੰਦਾ ਹੈ, ਪਾਣੀ ਤੋਂ ਬਿਨਾਂ ਤੜਪ ਤੜਪ ਕੇ ਮਰ ਜਾਂਦਾ ਹੈ, ਇਸੇ ਪ੍ਰਕਾਰ ਹੇ ਵਾਹਿਗੁਰੂ, ਆਪ ਜੀ ਦੇ ਨਾਮ ਰੂਪੀ ਜਲ ਦੇ ਵਿੱਚ ਹੀ ਸਦਾ ਰਹਿੰਦੇ ਰਹੀਏ। ਨਾਮ ਰੂਪੀ ਜਲ ਤੋਂ ਬਿਨਾਂ ਬਗੈਰ ਆਪਣੇ ਆਪ ਨੂੰ ਖੀਨ ਨਾਸ ਹੋਇਆ ਅਸੀਂ ਸਮਝਦੇ ਹਾਂ। ਤੂੰ ਪਿੰਜਰ ਹਉ ਸੂਅਟਾ ਤੋਰ, ਜਮ ਮੰਝਾਰ ਕਹਾਂ ਕਰੈ ਮੋਰ। ਹੇ ਵਾਹਿਗੁਰੂ, ਤੂੰ ਸਾਰਿਆਂ ਦਾ ਅਧਿਸ਼ਠਾਨ ਰੂਪ ਪਿੰਜਰ ਪਿੰਜਰੇ ਦੀ ਤਰ੍ਹਾਂ ਹੈ। ਹੇ ਵਾਹਿਗੁਰੂ, ਮੈਂ ਤੋਰ ਤੇਰੇ ਵਿੱਚ ਰਹਿਣ ਵਾਲਾ ਤੋਤਾ ਹਾਂ। ਜਿਸ ਤਰ੍ਹਾਂ ਪਿੰਜਰੇ ਦੇ ਵਿੱਚ ਤੋਤਾ ਰਹਿੰਦਾ, ਵਾਹਿਗੁਰੂ ਤੂੰ ਪਿੰਜਰੇ ਦੀ ਤਰ੍ਹਾਂ ਹੈ, ਮੈਂ ਤੋਤੇ ਦੀ ਤਰ੍ਹਾਂ ਹਾਂ। ਫਿਰ ਜਮ ਜਮ ਭਾਵ ਜਮਰਾਜ ਰੂਪੀ ਮੰਝਾਰ ਭਾਵ ਬਿੱਲਾ, ਮੋਰ ਭਾਵ ਮੇਰੇ ਵੱਲ ਵੇਖਦਾ ਹੈ। ਜਿਸ ਤਰ੍ਹਾਂ ਪਿੰਜਰੇ ਦੇ ਵਿੱਚ ਤੋਤਾ ਹੁੰਦਾ, ਜਿੰਨਾ ਚਿਰ ਪਿੰਜਰੇ ਦੇ ਵਿੱਚ ਹੈ ਨਾ, ਉਹਨੂੰ ਬਿੱਲਾ ਉਹਦਾ ਕੁਛ ਨਹੀਂ ਵਿਗਾੜ ਸਕਦਾ। ਇਸ ਤਰ੍ਹਾਂ ਸਾਧ ਸੰਗਤ ਜੀ, ਜਿਹੜਾ ਪਰਮਾਤਮਾ ਰੂਪੀ ਪਿੰਜਰੇ ਦੇ ਵਿੱਚ ਹੈ, ਉਹਨੂੰ ਵਿਸ਼ਿਆਂ ਰੂਪ ਬਿੱਲਾ ਉਹਦਾ ਕੁਝ ਨਹੀਂ ਵਿਗਾੜ ਸਕਦਾ। ਜਮਰਾਜ ਰੂਪ ਬਿੱਲਾ ਵੀ ਉਹਨਾਂ ਦਾ ਕੁਛ ਨਹੀਂ ਵਿਗਾੜ ਸਕਦਾ। ਭਾਵੇਂ ਜਿਹੜਾ ਤੋਤਾ ਪਿੰਜਰੇ ਦੇ ਵਿੱਚ ਹੋਵੇ, ਬਿੱਲਾ ਭਾਵੇਂ ਉਸ ਦੇ ਸਾਹਮਣੇ ਆਸ ਕਰਕੇ ਬੈਠਾ ਰਹੇ, ਪਰ ਕੁਝ ਨਹੀਂ ਕਰ ਸਕਦਾ ਉਹਦਾ। ਇਸੇ ਪ੍ਰਕਾਰ ਵਾਹਿਗੁਰੂ ਤੂੰ ਪਿੰਜਰੇ ਦੀ ਤਰ੍ਹਾਂ ਹੈ, ਸਾਡਾ ਆਸਰਾ ਰੂਪ ਹੈ। ਫਿਰ ਜਮ ਦੇ ਵਿੱਚ ਕਿਸੇ ਪ੍ਰਕਾਰ ਦੀ ਤਾਕਤ ਨਹੀਂ ਵੀ ਮੈਨੂੰ ਪਕੜ ਲਵੇ ਜਮ ਜਮਦੂਤ। ਤੂੰ ਤਰਵਰ ਹਉ ਪੰਖੀ ਆਹੇ, ਮੰਦ ਭਾਗੀ ਤੇਰੋ ਦਰਸ਼ਨ ਨਾਹੇ। ਹੇ ਪਰਮੇਸ਼ਰ, ਹੇ ਰਾਮ ਵਾਹਿਗੁਰੂ, ਤੂੰ ਤਰਵਰ, ਤੂੰ ਸ੍ਰੇਸ਼ਟ ਰੁੱਖ ਦੀ ਤਰ੍ਹਾਂ ਹੈ, ਦਰਖਤ ਦੀ ਤਰ੍ਹਾਂ ਹੈ। ਮੈਂ ਵੈਰਾਗ ਵਿਵੇਕ ਰੂਪ ਖੰਭਾਂ ਵਾਲਾ ਤੇਰੀ ਪ੍ਰਾਪਤੀ ਰੂਪ ਫਲ ਨੂੰ ਖਾਣ ਵਾਲਾ ਪੰਛੀ ਦੀ ਤਰ੍ਹਾਂ ਹਾਂ।
ਮੰਦ ਭਾਗੀ, ਮੰਦੇ ਭਾਗਾਂ ਵਾਲਿਆਂ ਨੂੰ ਤੇਰੋ ਤੇਰਾ ਦਰਸ਼ਨ ਦੀਦਾਰ ਪ੍ਰਾਪਤ ਨਹੀਂ ਹੁੰਦਾ। ਹੇ ਵਾਹਿਗੁਰੂ, ਤੇਰੋ ਤੁਹਾਡੇ ਦਰਸ਼ਨ ਦੀਦਾਰ ਕਰਕੇ ਮੰਦ ਭਾਗ ਭਾਵ ਮੰਦਤਾਈ ਵਾਲੇ ਵੀ ਵਾਸ਼ਨਾ ਜਿਹੜੀ ਸੀ ਇਹ ਭੱਜ ਜਾਂਦੀ ਹੈ। ਤੂੰ ਸਤਿਗੁਰ ਹਉ ਨੌਤਨ ਚੇਲਾ, ਕਹਿ ਕਬੀਰ ਮਿਲ ਅੰਤ ਕੀ ਬੇਲਾ। ਜਿਸ ਪ੍ਰਕਾਰ ਗੁਰੂ ਆਪਣੇ ਨਵੇਂ ਚੇਲੇ ਦੀ ਆਪ ਹੀ ਰੱਖਿਆ ਕਰੇ ਤਾਂ ਉਸ ਦਾ ਬਚਾਅ ਹੁੰਦਾ ਹੈ, ਇਸੇ ਪ੍ਰਕਾਰ ਵਾਹਿਗੁਰੂ ਪਰਮੇਸ਼ਰ ਤੂੰ ਸਤਿਗੁਰੂ ਰੂਪ ਹੈ, ਮੈਂ ਨੌਤਨ ਭਾਵ ਨਵੀਨ ਚੇਲਾ ਤੇਰਾ ਸੇਵਕ ਹਾਂ। ਤੂੰ ਹੀ ਆਧੀ ਵਿਆਧੀ ਉਪਾਧੀ ਰੋਗਾਂ ਤੋਂ ਮੇਰੀ ਰੱਖਿਆ ਕਰਨ ਵਾਲਾ ਹੈ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ, ਹੇ ਪਰਮੇਸ਼ਰ, ਮੈਨੂੰ ਆ ਕਰਕੇ ਮਿਲਣਾ ਕਰ। ਇਹ ਮਨੁੱਖਾ ਜਨਮ ਅੰਤ ਦੀ ਵਾਰੀ ਹੈ। ਹੇ ਵਾਹਿਗੁਰੂ ਪਰਮੇਸ਼ਰ, ਜਦੋਂ ਤੂੰ ਮੈਨੂੰ ਮਿਲ ਗਿਆ ਤਾਂ ਫਿਰ ਮੇਰੇ ਤੇ ਅੰਤ ਦਾ ਜਿਹੜਾ ਵੇਲਾ ਹੈ, ਸਮਾਂ ਨਹੀਂ ਆਵੇਗਾ, ਇਹ ਭਾਵ ਅੰਤ ਦਾ ਸਮਾਂ ਨਹੀਂ ਆ ਸਕੇਗਾ। ਹੇ ਮਹਾਰਾਜ, ਇਸ ਮਨੁੱਖਾ ਜਨਮ ਦੇ ਵਿੱਚ ਤੂੰ ਮੈਨੂੰ ਆ ਕਰਕੇ ਮਿਲਣਾ ਕਰ, ਨਹੀਂ ਤਾਂ ਅੰਤ ਕੀ, ਨਹੀਂ ਤਾਂ ਧਰਮ ਰਾਜ ਅੰਤ ਵੇਲਾ ਅਬੇਲਾ ਹੋ ਕਰਕੇ ਮੈਨੂੰ ਇਸ ਜਨਮ ਦੇ ਵਿੱਚ ਚਿੰਬੜ ਜਾਵੇਗਾ। ਸੰਸਾਰ ਰੂਪੀ ਬੇਲਾ ਜੰਗਲ ਦੇ ਵਿੱਚ ਮੈਨੂੰ ਪੈਣਾ ਪਵੇਗਾ ਫਿਰ ਇਸ ਦੇ ਵਿੱਚ। ਹੇ ਪਰਮੇਸ਼ਰ, ਹੇ ਰਾਮ, ਤੇਰੇ ਨਾਲ ਮਿਲਣ ਕਰ।